ਹੁਣ ਇਹੋ ਜਿਹੀਆਂ ਗੱਲਾਂ ਹੀ ਜਾਣਦੇ ਹੋਣਗੇ ਆ ਜਿਹੜੇ ਬੈਠੇ ਤਖਤਾਂ ਤੇ। ਉਹਨਾਂ ਨੂੰ ਤਾਂ ਪੰਜਾਬੀ ਉਹਨਾਂ ਦੀ 100 ਤੋਂ ਤਾਹਾਂ ਸ਼ੁਰੂ ਹੁੰਦੀ ਹੈ ਗਿਣਤੀ ਉਹਨਾਂ ਦੀ। ਉਹਨਾਂ ਦੀ ਗਿਣਤੀ 100 ਤੋਂ ਤਾਹਾਂ ਸ਼ੁਰੂ ਹੁੰਦੀ ਹੈ। ਆ ਬੀਜੇਪੀ ਦਾ ਇੱਕ ਫੰਕਸ਼ਨ ਸੀ ਪਟਿਆਲੇ, ਕੈਪਟਨ ਸਾਹਿਬ ਦੀ ਬੇਟੀ ਜਿਹੜੀ ਹੈ ਵੀ ਉਹਨੂੰ ਅਸੀਂ ਰਾਜਨੀਤੀ 'ਚ ਲੈ ਕੇ ਆਉਣਾ ਹੁਣ, ਉਹਦਾ ਪਹਿਲਾ ਭਾਸ਼ਣ ਤੇ ਉਹਨੇ ਕਹਿਣਾ ਸੀਗਾ ਵੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਵਾਸਤੇ 144 ਕਰੋੜ ਰੁਪਏ ਖਰਚੇ। ਤੇ ਉਹਨੇ ਪਤਾ ਕੀ ਕਿਹਾ ਕਿ ਮੇਰੇ ਡੈਡ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਲਈ 144 ਕਰੋੜ ਰੁਪਏ ਖਰਚੇ। ਕਿਉਂਕਿ 100 ਤਾਂ ਕਹਿਣਾ ਹੁੰਦਾ, 44 ਨਹੀਂ ਕਹਿਣਾ ਹੁੰਦਾ। ਇਹਨਾਂ ਨੂੰ ਨਹੀਂ ਪਤਾ 59, 69, 79 ਕੀ ਹੁੰਦਾ ਹੈ। ਇਹਦਾ ਆਪਾਂ ਹੀ ਆ ਸਰਕਾਰੀਅਨ, ਇਹ ਕਨਵੈਂਟੇਰੀਅਨ। ਮੈਂ ਤਾਂ ਇੱਕ ਜਗ੍ਹਾ ਤੇ ਕਹਿਤਾ ਸੀ, ਅੱਜ ਵੀ ਮੈਂ ਕਹਿਣਾ ਵੀ ਸਰਕਾਰੀ ਸਕੂਲ ਜਿਹੜੇ ਨੇ ਨਾ, ਸਰਕਾਰੀ ਸਕੂਲਾਂ 'ਚ ਨਾ ਪੜ੍ਹਾਈ ਦੇ ਨਾਲ ਨਾਲ ਪਰਸਨੈਲਿਟੀ ਡਿਵੈਲਪਮੈਂਟ ਵੀ ਹੁੰਦੀ ਹੈ। ਸਭ ਤੋਂ ਪਹਿਲਾਂ ਸਰਕਾਰੀ ਸਕੂਲ ਜਿਹੜਾ ਵੱਡੀ ਚੀਜ਼ ਜਿਹੜੀ ਸਿਖਾਉਂਦਾ ਉਹ ਡਿਸੀਜਨ ਮੇਕਿੰਗ ਪਾਵਰ ਸਰਕਾਰੀ ਸਕੂਲ ਦੇ ਬੱਚਿਆਂ ਤੋਂ ਵਧੀਆ ਕਿਸੇ ਦੀ ਨਹੀਂ ਹੋ ਸਕਦੀ। ਕਿਉਂ? ਜਦੋਂ ਸਵੇਰੇ ਘਰੋਂ ਨਿਕਲ ਗਏ, ਘਰੋਂ ਤਾਂ ਨਿਕਲ ਗਏ, ਫਿਰ ਬਾਅਦ 'ਚ ਫੈਸਲਾ ਕਰਨਾ ਪੈਂਦਾ ਸਕੂਲ ਜਾਣਾ ਜਾਂ ਨਹੀਂ ਜਾਣਾ। ਕਿੱਡਾ ਵੱਡਾ ਡਿਸੀਜਨ ਹੈ ਦੇਖੋ। ਫਿਰ ਚਲੇ ਗਏ, ਫਿਰ ਜਾ ਕੇ ਇਹ ਸੋਚਣਾ ਹੁੰਦਾ ਵੀ ਭੱਜਣਾ ਅੱਧੀ ਛੁੱਟੀ ਵੇਲੇ ਆ ਜਾਂ ਸਾਰੀ ਵੇਲੇ। ਤੇ ਫਿਰ ਇਕੱਠੇ ਰਹਿਣ ਦੀ ਹੈ ਨਾ, ਕਿਵੇਂ ਇਕੱਠੇ ਰੱਖਣਾ ਸਾਰਿਆਂ ਨੂੰ, ਉਹ ਪ੍ਰੇਰਨਾ ਸਰਕਾਰੀ ਸਕੂਲ ਚੋਂ ਮਿਲਦੀ ਹੈ ਵੀ ਭੱਜਣਾ ਇਕੱਲੇ ਨੇ ਜਾਂ ਦੋ ਤਿੰਨ ਨੂੰ ਨਾਲ ਲੈ ਲਈਏ। ਇਹਨਾਂ ਕੋਲ ਕਿੱਥੇ, ਇਹਨੂੰ ਪਤਾ ਹੀ ਕੱਖ ਨਹੀਂ ਜੀ। ਇਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ, ਇਹਨਾਂ ਨੂੰ ਕੀ ਪਤਾ ਪੰਜਾਬ ਦੀ ਧਰਤੀ ਤੇ ਕੀ ਹਾਲ ਚਾਲ ਹੈ, ਇਹਨੂੰ ਤਾਂ ਇਹ ਨਹੀਂ ਪਤਾ। ਉਹ ਕਿਤੇ ਗਏ ਸੀਗੀ ਹਰਸਿਮਰਤ ਕੌਰ ਕਿਤੇ ਝੁਨੀਰ ਵਾਲੇ ਪਾਸੇ, ਕੋਈ ਹੜ੍ਹਾਂ, ਪਿਛਲੀ ਵਾਰ ਦੀ ਗੱਲ ਹੈ, ਪਿਛਲੇ ਸਾਲ ਦੀ, ਹੜ੍ਹਾਂ ਹੁੜਾਂ ਦੀ ਕੋਈ ਮਾਰ ਪੈ ਗਈ ਸੀ ਤੇ ਉਹ ਕਿਸੇ ਨੇ ਕਹਿਤਾ, ਕਿਸਾਨ ਨੇ, ਕਹਿੰਦਾ ਜੀ ਮੇਰੀਆਂ ਹਰੀਆਂ ਮਿਰਚਾਂ ਮਰ ਗਈਆਂ 2 ਕਿੱਲੇ, ਮੁਆਵਜ਼ਾ ਦਿਓ। ਉਹਨੇ ਪੁੱਛ ਲਿਆ ਸਰਪੰਚ ਤੋਂ, ਕਹਿੰਦੀ ਹਰੀਆਂ ਮਿਰਚਾਂ ਦਾ ਕੀ ਭਾਅ ਹੈ? ਉਹ ਕਹਿੰਦਾ ਹਰੀਆਂ ਵਿਕ ਜਾਂਦੀਆਂ ਮੈਡਮ 2500 ਰੁਪਏ, ਲਾਲ ਵਿਕਦੀਆਂ ਕਹਿੰਦਾ 5500। ਕਹਿੰਦੀ ਫਿਰ ਤੁਸੀਂ ਕਮਲੇ ਹੋ, ਤੁਸੀਂ ਹਰੀਆਂ ਬੀਜਦੇ ਕਿਉਂ, ਲਾਲ ਹੀ ਬੀਜਿਆ ਕਰੋ ਸਿੱਧੀਆਂ, ਲੈ ਲਓ ਮੁਆਵਜ਼ਾ ਇਹਨਾਂ ਤੋਂ। sukhbir badal ਜਦੋਂ ਡਿਪਟੀ CM ਸੀ, ਉਹ ਗੰਨੇ ਵਾਲੇ ਆ ਗਏ ਵੀ ਸਾਡੇ ਪੈਸੇ ਨਹੀਂ ਦਿੰਦੀਆਂ ਮਿੱਲਾਂ, ਉਹਦੇ ਬਾਰੇ ਆ ਕੇ ਕਹਿੰਦਾ ਹਾਂ ਮੈਨੂੰ ਪਤਾ ਹੈ ਗੰਨਾ ਤਾਂ ਬੀਜਣਾ ਹੀ ਬਹੁਤ ਔਖਾ ਹੈ। ਉਹ ਕਹਿੰਦੇ ਤੁਹਾਨੂੰ ਕਿਵੇਂ ਪਤਾ ਹੈ? ਕਹਿੰਦਾ ਬੀਜਣਾ ਬਹੁਤ ਔਖਾ ਹੈ, ਕਹਿੰਦਾ ਗੁੜ ਦੀਆਂ ਛੋਟੇ ਛੋਟੇ ਡਲੀਆਂ ਕਰਕੇ ਐਂ ਦੱਬਣੀਆਂ ਪੈਂਦੀਆਂ। ਉਹ ਨਾਲ ਹੀ ਮੁੜਿਆ, ਕਹਿੰਦੇ ਚਲੋ ਛੱਡੋ ਫਿਰ ਹੁਣ ਰਹਿਣ ਦਿਓ। ਕੀ ਯਾਰ ਆਪਾਂ ਕੌਣ ਬਿਠਾ ਰੱਖੇ ਸੀ ਯਾਰ ਉੱਥੇ।